ਕਿਵੇਂ ਕਹੋਗੇ ਜਾਲੀ ਹੈ ਇਹ?
ਤੁਸੀਂ ਮੇਰੇ ਨਾਲ ਬਹਿਸ ਨਾ ਕਰੋ, ਮੇਰੇ ਨਾਲ ਬਹਿਸ ਨਾ ਕਰੋ।
ਫੇਰ ਤੁਸੀਂ ਵੀ ਨਾ ਕਰੋ, ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ, ਮੈਂ ਕੋਈ ਬਹਿਸ ਨਹੀਂ ਕੀਤੀ।
ਹਾਂ, ਤੇ ਇਹਨੂੰ ਸਾਬਤ ਕਰ ਜਾਲੀ ਹੈ।
ਤਰੀਕੇ ਨਾਲ ਗੱਲ ਕਰੋ।
ਕੀ ਕਰ ਲੇਗਾ? ਕੀ ਕਰ ਲੇਗਾ?
ਕਰ ਲੇਗਾ ਦਾ ਕੀ ਮਤਲਬ ਹੈ?
ਨਾ ਕੀ ਕਰ ਲਓਗੇ ਤੁਸੀਂ?
ਤੁਸੀਂ ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ ਹੈ?
ਯਾਰ, ਉਹ ਕੁੜੀ ਨੂੰ ਬਦਨਾਮ ਕੀਤਾ, ਉਹਦਾ ਫੋਨ ਤੁਸੀਂ SHO ਨੇ ਉਹਨੂੰ ਗਲਤ ਬੋਲਿਆ, ਇਹਨੂੰ ਗਲਤ ਬੋਲਿਆ।
ਕੀ ਕੀ ਕਿਹਦਾ ਫੋਨ ਫੜਿਆ ਉਹਨਾਂ ਕੋਲੇ? ਕਿਹਨੂੰ ਗਲਤ ਕੀਤਾ, ਦੱਸੋ ਜੀ, ਦੱਸੋ।
ਉਹ ਵੀਰ ਜੀ, ਇਹ ਸ਼ਹਿਰ ਹੈ ਇਹ। ਹਾਂ ਹਾਂ,
ਚੱਕ ਕੇ ਲੈ ਕੇ ਜਾ ਰਹੇ, ਚੱਕ ਕੇ ਲੈ
ਤੁਹਾਡੇ ਨਾਲ
ਤੁਸੀਂ
ਕੇ ਜਾ ਰਹੇ ਨਾ।
ਕਿਹਨੇ ਕਿਹਨੇ ਗਲਤ ਬੋਲਿਆ ਤੁਹਾਨੂੰ?
ਡੀ ਹੈਲੋ, ਉਹ ਢਿੱਲੋਂ ਸਾਹਿਬ, ਢਿੱਲੋਂ ਸਾਹਿਬ,
ਦੱਸੋ, ਦੱਸੋ,
ਪਹਿਲਾਂ ਮੇਰੀ ਗੱਲ ਸੁਣ,
ਢਿੱਲੋਂ ਸਾਹਿਬ,
ਦੱਸੋ।
ਤੂੰ ਚੱਕਿਆ ਕਿ ਨਹੀਂ ਚੱਕਿਆ ਮੈਨੂੰ?
ਢਿੱਲੋਂ ਸਾਹਿਬ, ਇੱਧਰ।
ਹਾਂਜੀ, ਟੈਸਟ ਆਊਗਾ।
ਰਿਪੋਰਟ ਤਾਂ ਦਿਓ, ਲੈਬ ਰਿਪੋਰਟ ਤਾਂ ਦਿਓ ਤੁਸੀਂ, ਤਾਂ ਅਸੀਂ ਮੰਨਾਂਗੇ ਜਾਲੀ ਆ ਸਾਡਾ ਮਾਲ।
ਦੇਖੀ ਯਾਰ ਸਤਨਾਮ,
ਇੱਕ ਪੀਸ ਲੈ ਜਾਓ।
ਅਸੀਂ ਕੰਪਨੀਆਂ ਨਾਲ ਗੱਲ ਕਰਾਂਗੇ, ਸਾਨੂੰ ਕੰਪਨੀਆਂ ਜਾਲੀ ਬਿਲਿੰਗ ਕਰਦੀਆਂ ਪਈਆਂ।
ਦੇ ਰਿਪੋਰਟ ਯਾਰ। ਆਜਾ, ਪਿੱਛੇ ਖੜਾ, ਆਜਾ ਮੂਰੇ, ਆਜਾ ਮੂਰੇ, ਦੇ ਰਿਪੋਰਟ।
ਸਾਈਨ ਕਰ ਦੋ, ਲੈ ਜਾਓ, ਕੋਈ ਦਿੱਕਤ ਨਹੀਂ ਹੈਗੀ। ਨਾ ਕਹਿੰਦੇ ਅਸੀਂ ਕਿਉਂ ਸਾਈਨ ਉਹ ਨੋਟ ਕਰੀਏ, ਤੁਹਾਡਾ ਬਸ ਤੁਹਾਡਾ ਮਾਲ ਤੁਹਾਨੂੰ ਮਿਲ ਜੂਗਾ। ਮੈਂ ਕਿਹਾ ਸਰ, ਤੂੰ ਥੈਲਿਆਂ ਦੇ ਵਿੱਚ ਮਾਲ ਪਾ ਲਿਆ, ਇਹ ਕੋਲਗੇਟ ਪੇਸਟ ਹੈ, ਜੇ ਚਾਰੋਂ ਪਾਸੇ ਮੁੜ ਗਈ ਤਾਂ ਮਾਲ ਵਿਕਣਾ ਨਹੀਂ ਹੈਗਾ, ਮੇਰਾ ਮਾਲ ਖਤਮ ਹੈ।
ਉਹਦੀ ਰਿਪੋਰਟ ਦਿਓ ਨਾ।
ਇਹ ਚੋਰ ਬੰਦਾ ਹੈਗਾ ਜਿਹੜਾ ਕੰਪਨੀ ਤੋਂ, ਮਤਲਬ ਕੰਪਨੀ ਆਪਣੇ ਵੱਲੋਂ ਕਹਿੰਦਾ ਕਿ ਮੈਂ ਕੰਪਨੀ ਤੋਂ ਆਇਆ, ਜਦ ਕਿ ਇਹਦੇ ਕੋਲ ਕੋਈ ਅਥਾਰਟੀ ਨਹੀਂ ਆ। ਸਤਨਾਮ ਸਿੰਘ, ਇਹਨਾਂ ਦੀ ਪੁਰਾਣੀ ਰਿਪੋਰਟ ਵੀ ਆਈ ਹੈ ਕਿ ਇਹ ਬੰਦਾ ਪੈਸੇ ਲੈਂਦਾ ਹੈ। ਇਹ ਐਸਪੀ ਸਾਹਿਬ ਸੁਣੋ ਇੱਧਰ ਪਹਿਲਾਂ ਮੇਰੀ ਗੱਲ।
ਹਾਂਜੀ ਹਾਂਜੀ ਹਾਂ ਹਾਂਜੀ ਕੁਲਜੀਤ,
ਤੁਸੀਂ ਹੈਲੋ, ਤੁਸੀਂ ਮੇਰੀ ਗੱਲ ਸੁਣੋ। ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮਾਲ ਜਾਲੀ ਹੈ। ਜੇ ਇੱਕ ਵੀ ਪੀਸ ਇਹ ਜੋ ਜਾਲੀ ਕਰ ਦੋ, ਜੇ ਇੱਕ ਵੀ ਪੀਸ ਜਾਲੀ ਕਰ ਦੋ, ਮੈਂ ਦੁਕਾਨ ਦਾ ਸ਼ਟਰ ਬੰਦ ਕਰ ਦੂੰਗਾ।
ਅਸੀਂ ਤਾਂ ਇੱਕ ਵਾਰ ਵੀ ਨਹੀਂ ਕਿਹਾ, ਅਸੀਂ ਇੱਕ ਵਾਰ ਵੀ ਨਹੀਂ ਕਿਹਾ। ਅਸੀਂ ਜਾਲੀ ਕਹਿ ਕੇ ਕੀ ਲੈ
ਮੈਡਮ, ਸਾਰਾ ਕੁਝ ਆ ਪਲੀਜ਼। ਮੈਂ ਸਰ ਪ੍ਰੋਪਰ ਵੇ ਦੇ ਵਿੱਚ ਆਇਆ, ਅਨਲੀਗਲ ਕੁਝ ਵੀ ਨਹੀਂ ਆਇਆ ਮੇਰੇ ਸਰ।
ਆ ਕੇ ਵੀ ਉਹਨਾਂ ਨੂੰ ਕਮਰੇ 'ਚ ਪੁੱਛਿਆ, ਤੁਹਾਡਾ ਕਮਰਾ ਕਿਹੜਾ ਹੈ ਤੇ ਮਾਲ ਕਿੱਥੇ ਕਿੱਥੇ ਪਿਆ ਨੇ। ਨੌਕਰਾਂ ਨੂੰ ਪਹਿਲਾਂ ਅਲੱਗ ਕੀਤਾ ਹੈ, ਕਿਉਂਕਿ ਮੈਨੂੰ ਨੌਕਰਾਂ ਨੇ ਸਾਰਿਆਂ ਨੇ ਦੱਸਿਆ।
ਖੰਨਾ ਦੀ ਇੱਕ ਵੱਡੀ ਹੋਲਸੇਲ ਕਰਿਆਨਾ ਦੁਕਾਨ ਤੇ ਹੋਈ ਰੇਡ ਨੂੰ ਲੈ ਕੇ ਵਿਵਾਦ ਉਸ ਸਮੇਂ ਵੱਧ ਗਿਆ ਜਦ ਦੁਕਾਨਦਾਰ ਨੇ ਰੇਡ ਕਰਨ ਆਈ ਟੀਮ ਤੇ ਉਹਨਾਂ ਨੂੰ ਬੰਧਕ ਬਣਾਉਣ ਦੇ ਆਰੋਪ ਲਗਾਏ। ਦੁਕਾਨਦਾਰ ਨੇ ਆਰੋਪ ਲਗਾਇਆ ਕਿ ਰੇਡ ਕਰਨ ਆਈ ਟੀਮ ਨੇ ਉਹਨਾਂ ਦੇ ਕੈਮਰੇ ਅਤੇ ਡੀਵੀਆਰ ਕਬਜ਼ੇ ਵਿੱਚ ਲੈ ਕੇ ਕਾਫੀ ਸਮੇਂ ਤੱਕ ਉਹਨਾਂ ਨੂੰ ਬੰਧਕ ਬਣਾਈ ਰੱਖਿਆ, ਜਿਸ ਤੋਂ ਬਾਅਦ ਉਹਨਾਂ ਨੇ ਕਿਸੇ ਤਰ੍ਹਾਂ ਮੰਤਰੀ ਸਾਹਿਬ ਤੱਕ ਆਪਣੀ ਗੱਲ ਪਹੁੰਚਾਈ ਅਤੇ ਪੁਲਿਸ ਮੌਕੇ ਤੇ ਪਹੁੰਚੀ। ਉਧਰ ਰੇਡ ਕਰਨ ਆਈ ਟੀਮ ਨੇ ਕਿਹਾ ਕਿ ਦੁਕਾਨਦਾਰ ਵੱਲੋਂ ਉਹਨਾਂ ਨਾਲ ਗਾਲੀ ਗਲੋਚ ਕੀਤਾ ਗਿਆ। ਫਿਲਹਾਲ ਡੀਐਸਪੀ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ ਤੇ ਰੇਡ ਕਰਨ ਆਈ ਟੀਮ ਨੂੰ ਹਿਰਾਸਤ ਵਿੱਚ ਲੈ ਪੁਲਿਸ ਵੱਲੋਂ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਭਈਆ, ਅੱਜ ਨਾ ਸਾਡੀ ਦੁਕਾਨ ਤੇ ਸਵੇਰੇ 11 ਵਜੇ ਮਤਲਬ ਪੁਲਿਸ ਵਾਲਿਆਂ ਨਾਲ SHO ਸਾਹਿਬ ਸੀਗੇ ਤੇ ਹੋਰ ਵੀ ਬੰਦੇ ਤਿੰਨ, ਇੱਕ ਕਾਪੀਰਾਈਟ ਦਾ ਇੰਸਪੈਕਟਰ ਬਣ ਕੇ ਆ ਗਿਆ। ਤੇ ਚਲੋ ਉਹ ਸੀਗੇ ਜੋ ਵੀ ਸੀਗੇ, ਉਹਨਾਂ ਕੋਲ ਨਾ ਤਾਂ ਉਹਨਾਂ ਦਾ ਲਾਇਸੈਂਸ ਸੀਗਾ ਤੇ ਆਪਾਂ ਜਦ ਪੁੱਛਿਆ ਉਹਨਾਂ ਨੂੰ, ਆਂਦੇ ਹੀ ਪਹਿਲਾਂ ਤਾਂ ਇਸ ਵੀ ਪੁਲਿਸ ਵਾਲਿਆਂ ਨੇ ਸਾਡਾ DVD ਉਤਾਰ ਲਿਆ ਸਾਰਾ, ਜਦ ਕਿ ਉਹਨਾਂ ਕੋਲ ਕਿਤੇ ਲਿਖਿਆ ਹੋਇਆ ਨਹੀਂ ਸੀਗਾ। ਤੇ ਦੂਜੀ ਗੱਲ, ਉਹਨਾਂ ਨੇ ਸਾਡੀ ਦੁਕਾਨ ਦਾ ਆਵਾ ਤਾਵਾ ਚੱਕ ਕੇ ਸਾਰਾ ਸਮਾਨ ਥੈਲਿਆਂ 'ਚ ਪਾਉਣਾ ਸ਼ੁਰੂ ਕਰਤਾ ਵੀ ਇਹ ਨਕਲੀ ਹੈ, ਨਕਲੀ ਹੈ। ਆਪਣੇ ਕੋਲ ਸਾਰੇ ਬਿੱਲ ਸੀਗੇ, ਸਾਰਾ ਪ੍ਰੂਫ ਸੀਗਾ, ਉਹ ਦੇਖਣ ਨੂੰ ਰਾਜੀ ਨਹੀਂ ਸੀਗੇ। ਮਤਲਬ ਆਪਣਾ ਹੀ ਉਹਨਾਂ ਨੇ ਬਣਾਇਆ ਹੋਇਆ ਸੀਗਾ ਕਿ ਅੱਜ ਆਪਾਂ ਇੱਥੋਂ ਲੈ ਕੇ ਹੀ ਜਾਣਾ, ਜੋ ਵੀ ਲੈ ਕੇ ਜਾਣਾ।
ਕਿੰਨੇ ਕੁ ਬੰਦੇ ਆਏ ਸੀਗੇ?
ਭਈਆ ਦੇਖੋ, ਤਿੰਨ ਤਾਂ ਉਹਨਾਂ ਦੇ ਹੀ ਸੀਗੇ ਜਿਹੜੇ ਆਏ ਸੀਗੇ, ਉਹ ਜਿਹੜੇ ਕਾਪੀਰਾਈਟ ਦੇ ਸੀਗੇ, ਤੇ ਨਾਲ ਆਪਣੇ ਖੰਨੇ ਦੀ ਟੀਮ ਸੀਗੀ ਸਿਟੀ ਵਨ ਦੀ, ਤੇ 6 ਬੰਦੇ ਪੁਲਿਸ ਵਾਲੇ ਸੀਗੇ, ਵਿੱਚ ਫੀਮੇਲ ਸਟਾਫ ਵੀ ਸੀਗਾ ਉਹਨਾਂ ਦਾ। ਤੇ ਬੜਾ ਹਰਾਸ ਕੀਤਾ ਉਹਨਾਂ ਨੇ ਸਾਨੂੰ, 4-5 ਘੰਟੇ ਬੰਦ ਕਰਕੇ ਰੱਖੀ ਦੁਕਾਨ, ਫੀਮੇਲ ਸਟਾਫ ਨੂੰ ਪਿੱਛੇ ਕਰਤਾ, ਜੈਂਟ ਸਟਾਫ ਨੂੰ ਬਾਹਰ ਕੱਢਤਾ। ਮਤਲਬ ਬੜਾ ਕਿ ਨਕਲੀ ਨਕਲੀ ਕਰਕੇ, ਬਟ ਉਹਨਾਂ ਕੋਲ ਆਪਦੇ ਕੋਲ ਕੋਈ ਪ੍ਰੂਫ ਨਹੀਂ ਸੀਗਾ ਵੀ ਆਪਾਂ ਨਕਲੀ ਹੈਗਾ।
ਭਈਆ, ਉਸ ਟਾਈਮ ਹਾਜ਼ਰ ਸਿਰਫ ਪਾਪਾ ਸੀਗੇ ਦੁਕਾਨ ਤੇ। ਦੇਖੋ, ਯੂਜੂਅਲੀ ਬੈਂਕ ਦਾ ਕੰਮ ਮੇਰੇ ਹਸਬੰਡ ਕਰਨ ਗਏ ਹੁੰਦੇ ਆ ਨਾ, ਤੇ ਉਹ ਸੀਗੇ, ਉਹਨਾਂ ਨੂੰ ਆ ਕੇ ਕਹਿੰਦੇ ਵੀ ਆਪਾਂ ਰੇਡ ਪਾਣੀ ਹੈ, ਸਾਰਾ ਬੰਦਾ ਬਾਹਰ ਕੱਢ ਦਿਓ। ਤੇ ਉਹਨਾਂ ਨੇ ਚਲੋ ਜਿਵੇਂ ਕਿ ਆਪਾਂ ਕਰਤਾ, ਤੇ ਪਹਿਲਾਂ ਪੁਲਿਸ ਵਾਲਿਆਂ ਨੇ ਡੀਵੀਡੀ ਨੂੰ ਹੱਥ ਪਾ ਲਿਆ, ਚੱਕ ਕੇ ਆਪਣੀ ਉਹ 'ਚ ਰੱਖਤੀ ਆਪਣੀ ਕਾਰ ਦੇ ਵਿੱਚ, ਜਿਹੜੀ ਹੁਣ ਤੱਕ ਸਾਡੇ ਕੋਲ ਆਈ ਨਹੀਂ ਹੈਗੀ।
ਕੀ ਕਹਿੰਦੇ ਕੀ ਸੀ ਵੀ ਨਕਲੀ ਸਮਾਨ ਆ?
ਬਸ ਭਈਆ, ਕਹਿੰਦੇ ਸੀ ਨਕਲੀ ਮਾਲ ਹੈ ਜੀ ਦੁਕਾਨ ਤੇ, ਇਹ ਹੈ ਉਹ ਹੈ। ਮੈਂ ਕਿਹਾ ਵੀ ਫਿਰ ਸਾਰੀ ਐਸੋਸੀਏਸ਼ਨ ਸਾਡੀ ਆ ਗਈ ਸੀਗੀ, thank you association ਦਾ ਵੀ ਤੇ ਸੋਹਨ ਸਾਹਿਬ ਦਾ ਸਭ ਤੋਂ ਬੜਾ thank you ਹੈ, ਉਹਨਾਂ ਨੇ ਮੇਰੀ ਇੱਕ ਆਵਾਜ਼ ਤੇ ਆਪਣੀ ਸਾਰੀ ਟੀਮ ਲਾਤੀ ਕਿ ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਆਪਾਂ ਬਿਲਕੁਲ ਹੀ ਜਾਇਜ਼ ਕੰਮ ਕਰਦੇ ਆ ਨਾ, ਆਪਾਂ ਨਕਲੀ ਕਰਦੇ ਹੀ ਨਹੀਂ ਕੰਮ। ਬੜਾ ਸਾਥ ਦਿੱਤਾ ਅੱਜ ਉਹਨਾਂ ਦੀ ਟੀਮ ਨੇ ਔਰ ਸੋਹਨ ਸਾਹਿਬ ਨੇ ਮੇਰਾ।
ਤੁਹਾਡਾ ਫੋਨ ਵਗੈਰਾ ਵੀ ਖੋਹ ਲਿਆ ਸੀ?
ਸਰ ਹਾਂਜੀ, ਉਹ ਮੈਂ ਨਾ ਜਦ ਮੈਂ ਸੋਹਨ ਸਾਹਿਬ ਨਾਲ ਗੱਲ ਕੀਤੀ ਫੋਨ ਤੇ, ਤੇ ਮੈਂ ਆਪਣੇ ਹਸਬੰਡ ਦੀ ਕਰਾਣੀ ਸੀਗੀ ਕਿਉਂਕਿ ਮੈਂ ਦੱਸਣਾ ਸੀਗਾ ਵੀ ਕਿਹੜੇ ਅਫਸਰ ਆਏ ਨੇ, ਤੇ ਉਹਨਾਂ ਨੇ ਨਾ ਮੇਰਾ ਸਰ ਨੇ ਗੱਲ ਕੀਤੀ, ਉਸ ਤੋਂ ਬਾਅਦ ਮੇਰਾ ਫੋਨ ਲੈ ਕੇ ਆਪਣੀ ਜਿਹੜੀ ਨਾਲ ਸੀਗੀ ਉਹਨਾਂ ਦੇ ਵੀ ਉਹਨਾਂ ਨੂੰ ਫੜਾ ਦਿੱਤਾ। ਔਰ ਇੰਨੇ ਕਾਲ ਆਏ ਹੋਏ ਨੇ ਸੋਹਨ ਸਾਹਿਬ ਦੇ, ਕੋਈ ਚੱਕਰ ਨਹੀਂ ਦਿੱਤਾ ਸਾਨੂੰ ਫੋਨ।
ਹੁਣ ਕੀ ਮੰਗ ਕੀ ਕਰਦੇ ਹੋ?
ਭਈਆ, ਅਸੀਂ ਤਾਂ ਚਾਹੁੰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ, ਐਵੇਂ ਨਹੀਂ ਛੱਡਿਆ ਜਾਵੇ, ਕਿਉਂਕਿ ਐਦਾਂ ਥੋੜੀ ਨਾ ਬੈਠੇ ਹਾਂ ਅਸੀਂ 70 ਸਾਲ ਤੋਂ ਇੱਥੇ। ਸਾਡਾ ਪੂਰਾ ਦੇਖੋ ਖੰਨੇ ਦਾ ਐਸੋਸੀਏਸ਼ਨ ਹੈ, ਸਾਰੀ ਇੱਕ ਟੀਮ ਹੈ। ਜੇ ਆ ਸਾਡੇ ਦਾ ਨਾਮ ਆਇਆ ਤਾਂ ਫਿਰ ਇਹਦਾ ਮਤਲਬ ਕਿ ਸਾਰੇ ਹੀ ਗਲਤ ਨੇ।
ਕਹਿਣ ਦਾ ਮਤਲਬ ਬਿਲਕੁਲ ਤਰੀਕਾ ਗਲਤ ਸੀਗਾ।
ਬੜਾ ਗਲਤ ਤਰੀਕਾ ਸੀ ਭਈਆ, ਬਹੁਤ ਹਰਾਸ ਕੀਤਾ, ਗਾਲੀ ਗਲੋਚ ਵੀ ਕੀਤੀ ਹੈ ਉਹਨਾਂ ਨੇ, ਸਾਡੇ ਫੀਮੇਲ ਸਟਾਫ ਨਾਲ ਵੀ ਬਦਤਮੀਜ਼ੀ ਕੀਤੀ ਹੈ ਉਹਨਾਂ ਨੇ। ਗਲਤ ਤਰੀਕਾ ਸੀ ਐਦਾਂ ਕੋਈ, ਮੈਂ ਵੀ ਆਪਾਂ ਪੜ੍ਹੇ ਲਿਖੇ ਹਾਂ, ਐਦਾਂ ਕੋਈ ਵੀ ਆ ਕੇ ਛਾਪਾ ਨਹੀਂ ਮਾਰਦਾ। ਸਭ ਤੋਂ ਬੜੀ ਗੱਲ, ਬਹੁਤ ਗਲਤ ਅੱਜ ਹੋਇਆ ਜੋ ਵੀ ਹੋਇਆ। ਔਰ thank you ਹੈ ਟੀਮ ਦਾ, ਐਸਐਸਪੀ ਮੈਮ ਦਾ, ਸਰ ਦਾ, ਸਾਰੇ ਇੱਥੇ ਆਏ। ਔਰ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਉਹਨਾਂ ਨੇ SHO ਸਾਹਿਬ ਨੂੰ ਵੀ ਉਹ ਵੀ ਕਰ ਦਿੱਤਾ ਹੈ ਬਰਖਾਸਤ।
ਕੀ ਨਾਮ ਹੈ ਜੀ ਤੁਹਾਡਾ ਤੇ ਕਰਿਆਨੇ ਸਟੋਰ ਦਾ ਕੀ ਨਾਮ ਹੈ?
ਮੇਰਾ ਰਕੇਸ਼ ਕੁਮਾਰ ਨਾਮ ਹੈ ਜੀ। ਫਰਮ ਦਾ ਨਾਮ ਸਾਡਾ ਵਿਜੇ ਕੁਮਾਰ ਰਕੇਸ਼ ਕੁਮਾਰ ਹੈ, ਕਲਗੀਧਰ ਆਪੋਜ਼ਿਟ ਕਲਗੀਧਰ ਗੁਰਦੁਆਰਾ ਖੰਨਾ।
ਕੀ ਘਟਨਾ ਹੋਈ ਹੈ ਜਿਹੜਾ?
ਘਟਨਾ ਕੀ ਹੋਈ ਜੀ, ਅਸੀਂ ਆਪਣਾ ਰੂਟੀਨ ਦੇ ਵਿੱਚ ਕੰਮ ਕਰ ਰਹੇ ਸੀ ਜੀ, ਤੇ ਇਹ 10 ਬੰਦੇ ਦੀ ਟੀਮ ਆਈ ਪੁਲਿਸ ਦੀ, ਨਾਲ ਤਿੰਨ ਬੰਦੇ ਹੋਰ ਸੀ, ਨਾਲ ਲੇਡੀ ਪੁਲਿਸ ਸੀ ਦੋ। ਤੇ ਉਹਨਾਂ ਨੇ ਆ ਕੇ ਸਾਨੂੰ ਕਿਹਾ ਜੀ ਗਾਹਕਾਂ ਨੂੰ ਸਾਰੇ ਬਾਹਰ ਭੇਜ ਦਿਓ, ਸਟਾਫ ਨੂੰ ਬਾਹਰ ਭੇਜ ਦਿਓ, ਤੁਸੀਂ ਇਕੱਲੇ ਹੀ ਰਹਿਣੇ ਆ ਅਸੀਂ। ਉਸ ਤੋਂ ਬਾਅਦ ਇਹਨਾਂ ਨੇ ਮੇਰਾ ਬੇਟਾ ਗਿਆ ਸੀ ਬੈਂਕ 'ਚ, ਉਹ ਕਹਿੰਦੇ ਆ ਤੁਹਾਡਾ ਮਾਲ ਸਾਰਾ ਨਕਲੀ ਹੈ, ਅਸੀਂ ਰੇਡ ਕਰਨ ਆਏ ਆ। ਅਸੀਂ ਕਿਹਾ ਸਰ ਜੀ, ਅਸੀਂ ਨਾ ਡੁਪਲੀਕੇਟ ਮਾਲ ਵੇਚਦੇ ਆ, ਨਾ ਅਸੀਂ ਲਿਆਂਦੇ ਆ, ਸਾਡੇ ਕੋਲ ਹਰ ਇੱਕ ਚੀਜ਼ ਦਾ ਬਿੱਲ ਹੈ, ਤੁਸੀਂ ਆਹ ਜਿਹੜੀ ਮਰਜ਼ੀ ਬਿੱਲ ਦਾ ਆਈਟਮ ਦਾ ਚੈੱਕ ਕਰ ਸਕਦੇ ਹੋ। ਸਾਡੇ ਕੋਲ ਡੁਪਲੀਕੇਟ ਦਾ ਤਾਂ ਹੀ ਹੋ ਸਕਦਾ ਜੇ ਅਸੀਂ ਮਤਲਬ ਸਾਡੇ ਕੋਲ ਨਾ ਕੁਝ ਹੋਵੇ ਪ੍ਰੂਫ। ਤੁਹਾਡੇ ਕੋਲ ਮੈਂ ਕਿਹਾ ਸਾਰੇ ਬਿੱਲ ਪਏ ਨੇ, ਬੇਟਾ ਆ ਜਾਂਦਾ ਤੇ ਉਹ ਤੁਹਾਨੂੰ ਸਾਰਾ ਕੁਝ ਦੇ ਦਿੰਦਾ। ਬੇਟਾ ਬੈਂਕ ਗਿਆ ਸੀਗਾ ਕੈਸ਼ ਜਮ੍ਹਾਂ ਕਰਾਉਣ, ਉਹ ਬੈਂਕ ਤੋਂ ਆਇਆ, ਮੈਂ ਨਹੀਂ ਫੋਨ ਕੀਤਾ, ਮੈਂ ਸਾਡੇ ਆਂਦਿਆਂ ਦੀ ਪਹਿਲਾਂ ਫੋਨ ਮੇਰੇ ਖੋਲਿਆ, ਮੇਰਾ ਫੋਨ ਖੋਲਿਆ ਤੇ ਮੈਂ ਕਿਹਾ ਸਰ ਜੀ, ਮੈਂ ਫਿਰ ਬੇਟੇ ਨੂੰ ਬੁਲਾਉਣਾ। ਕਹਿੰਦਾ ਨਹੀਂ, ਕਹਿੰਦਾ ਤੁਹਾਨੂੰ ਬਰਸ਼, ਕਹਿੰਦਾ ਫੋਨ ਨਹੀਂ ਦੇਣਾ। ਮੈਂ ਕਿਹਾ ਸਰ ਜੀ, ਮੈਨੂੰ ਦਿਓ ਤਾਂ ਹੀ ਬੇਟਾ ਆਊਗਾ। ਮੈਂ ਕਿਹਾ ਮੈਂ ਉਹ ਤੋਂ ਕਹਿ ਦਿੰਦਾ ਤੇ ਉਹ ਜਲਦੀ ਆ ਜਾਊਗਾ। ਤੇ ਮੈਂ ਉਹਨੇ ਚਲੋ ਦੇਤਾ ਮੈਨੂੰ। ਮੈਂ ਫੋਨ ਕੀਤਾ ਨੀਤੀ ਨੂੰ, ਮੈਂ ਕਿਹਾ ਬੇਟਾ ਜਲਦੀ ਆ ਵੀ ਆਪਣੇ, ਮੈਂ ਕਿਹਾ, ਕਹਿੰਦੇ ਕੁਝ ਹੋਰ ਕੁਝ ਨਹੀਂ ਕਹਿਣਾ ਤੁਸੀਂ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਨਹੀਂ ਕੁਝ ਕਹਿੰਦੇ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਨੀਤੀ ਜਲਦੀ ਆ, ਕਿਸੇ ਹੋਰ ਸਟਾਫ ਨੇ ਕਹਿਤਾ ਹੁਣ ਆਪਣੇ ਸਟਾਫ ਨੇ ਮੁੰਡੇ ਨੂੰ ਵੀ ਆਹ ਗੱਲ ਹੋ ਗਈ ਆਪਣੇ ਕੋਲ।
ਇਹ ਆ ਗਏ 10 5-10 ਮਿੰਟ ਬਾਅਦ ਆ ਗਿਆ। ਉਸ ਤੋਂ ਬਾਅਦ ਜੀ ਇਹਨੇ ਪਹਿਲਾਂ ਆਂਦੇ ਹੀ DVR ਲਾ ਲਿਆ। ਮਤਲਬ ਜਦ ਮੇਰੇ ਨਾਲ ਗੱਲ ਹੋ ਰਹੀ ਸੀ, ਇਹਨੇ ਆਂਦੇ ਹੀ DVR ਲੈ ਲਿਆ, ਫੋਨ ਸਾਤੋਂ ਲੈ ਲਏ। ਮੁੰਡਾ ਆਇਆ, ਮੁੰਡੇ ਦਾ ਫੋਨ ਲੈ ਲਿਆ ਤੇ ਮੁੰਡੇ ਨੂੰ ਕਿਹਾ ਵੀ, ਮੁੰਡੇ ਨੇ ਕਿਹਾ ਵੀ ਤੁਸੀਂ DVR ਕਿਉਂ ਲਾਇਆ ਤੁਸੀਂ? ਤੇ SHO ਸਾਹਿਬ ਕਹਿੰਦੇ, ਕਿਹੜਾ ਸੀਗਾ, ਕੀ ਨਾਮ ਸੀ, ਗੌਰਵ ਯਾਦਵ, ਪਤਾ ਨੀ ਕੀ ਨਾਮ ਸੀ ਉਹਦਾ ਨਾਂ ਹੈ, ਨਹੀਂ ਵਿਨੋਦ ਕੁਮਾਰ। ਉਹ ਕਹਿੰਦੇ ਨੇ ਇਹਨੂੰ ਲੈ ਕੇ ਚੱਲ, ਕਹਿੰਦਾ ਇਹਨੂੰ ਦਿਖਾਉਂਦੇ ਆ BDR ਦੀ ਇਹਦੀ, ਨਾਲੇ ਕਹਿੰਦਾ ਨਾਲੇ ਇਹਨੂੰ ਕਰਾਉਂਦੇ ਇਹਦਾ ਵੀ ਕਿਵੇਂ ਪੁੱਛੀਦਾ BDR ਵੀ ਕਿਵੇਂ ਲਾਇਆ ਅਸੀਂ। ਤੇ ਅਸੀਂ ਤਾਂ ਪੁੱਛਣਾ ਸੀ ਵੀ ਕੋਈ ਗੱਲ ਤਾਂ ਸਾਨੂੰ ਤਾਂ ਦੱਸੋ ਵੀ ਕੋਈ ਚੋਰ ਥੋੜ੍ਹੀ ਹੈ। ਤੁਸੀਂ 10 ਬੰਦੇ ਦੀ ਟੀਮ ਲੈ ਕੇ ਆਏ ਹੋ, ਤਿੰਨ ਬੰਦੇ ਹੋਰ ਲੈ ਕੇ ਆਏ ਹੋ, ਸਾਰੇ ਬੰਦਿਆਂ ਨੂੰ ਸਟਾਫ ਨੂੰ ਬਾਹਰ ਭੇਜਤਾ, ਅਸੀਂ ਇਕੱਲੇ, ਅਸੀਂ ਸਾਨੂੰ ਘਬਰਾਹਟ ਹੋਊਗੀ ਨਹੀਂ ਇਕੱਲੇ? ਮੈਂ ਮਰੀਜ਼ ਹਾਂ, ਸ਼ੂਗਰ ਦਾ ਮਰੀਜ਼ ਹਾਂ, ਹਾਈਪਰਟੈਂਸ਼ਨ ਮਰੀਜ਼ ਹਾਂ। ਜੇ ਕੱਲ੍ਹ ਮੈਨੂੰ 19 21 ਗੱਲ ਉਰੇ ਹੋ ਜਾਂਦੀ, ਮੇਰਾ ਕੈਸ਼ ਸਭ ਕੁਝ ਪਿਆ ਹੁੰਦਾ ਤੇਰੇ। ਮੈਨੂੰ ਕਹਿੰਦਾ ਜੀ ਮੈਂ ਕੈਸ਼ ਲੋਕ ਕੇ ਕਰਕੇ ਆਉਣਾ ਸੀ ਨਾ ਇੱਧਰ ਨੂੰ, ਜਦ ਉੱਥੇ ਮੇਰਾ ਲੋਕ ਹੈ ਗੱਲਾਂ ਤੇ ਮੈਂ ਲੋਕ ਕਰ ਗਿਆ। ਕਹਿੰਦਾ ਤੈਨੂੰ ਆਪਣੀ ਪਈ ਹੈ, ਕਹਿੰਦਾ ਤੂੰ ਇੱਧਰ ਆ। SHO ਸਾਹਿਬ ਕਹਿੰਦੇ, ਕਹਿੰਦਾ ਤੂੰ ਆਪਣੇ ਗਾਹਕਾਂ ਨੂੰ ਦੇਖੀ ਜਾਣਾ। ਮੈਂ ਕਿਹਾ ਮਹਾਰਾਜ ਮੈਂ ਲੋਕ ਤਾਂ ਕਰਨਾ ਕਿ ਨਹੀਂ ਗੱਲੇ ਨੂੰ। ਤੇ ਉਰੇ ਆ ਕੇ ਜੀ ਫਿਰ ਉਹਨੇ ਸਾਰਾ ਸਮਾਨ ਸਿੱਟ ਲਿਆ ਇਹਨਾਂ ਨੇ, ਸਾਨੂੰ ਤਿੰਨੇ ਚਾਰਾਂ ਨੇ।
ਕਿਹੜੇ ਕਿਹੜੇ ਪ੍ਰੋਡਕਟਾਂ ਦੀ ਜਾਣੀ ਕਿ ਇਹਨਾਂ ਨੇ ਉਹ ਕੀਤੀ ਹੈ?
ਇਹ ਕੋਲਗੇਟ ਦੀ ਕਹਿ ਰਹੇ ਸੀ ਜੀ, ਤੇ ਉਸ ਤੋਂ ਬਾਅਦ ਆਪਣਾ ਉਹਦਾ ਹਾਰਪਿਕ ਵਗੈਰਾ ਤੇ ਆਲ ਆਊਟ ਵਗੈਰਾ ਰੀਫਲ। ਸਾਡਾ ਸਰ ਜੀ ਕੱਲੀ ਕੱਲੀ ਕੰਪਨੀ ਦਾ ਮਾਲ ਆਉਂਦਾ ਸਾਡਾ, ਜਿਹੜੇ ਡਿਸਟ੍ਰੀਬਿਊਟਰ ਨੇ ਸਾਡੇ ਬਾਹਰੋਂ, ਮਤਲਬ ਜਿਹੜੇ ਕੰਪਨੀਆਂ ਨੇ ਉਹਦੇ ਡਿਸਟ੍ਰੀਬਿਊਟਰ ਪੁਆਇੰਟ ਕੀਤੇ ਨੇ, ਅਸੀਂ ਉਹਨਾਂ ਤੋਂ ਹੀ ਲੈਣਾ ਨਾ ਮਾਲ। ਇਹ ਕਹਿੰਦੇ ਸਾਨੂੰ ਕੰਪਨੀਆਂ ਵੀ ਲਿਖਾਓ। ਅਸੀਂ ਕੰਪਨੀ ਦਾ ਜਦ ਸਾਡਾ ਮਾਲ ਹੀ ਨਹੀਂ ਆਉਂਦਾ ਕੰਪਨੀ ਦਾ, ਅਸੀਂ ਕਿਵੇਂ ਬਿੱਲ ਦਿਖਾਵਾਂਗੇ ਤੁਹਾਨੂੰ?
ਜਿਹੜਾ ਮੌਕੇ ਤੇ ਪ੍ਰੈਜ਼ੈਂਟ ਆਫੀਸਰ ਆਇਆ, ਕੀ ਨਾਮ ਹੈਗਾ ਉਹਦਾ, ਕੀ ਡੈਗਨੀਸ਼ਨ ਹੈਗਾ, ਕੀ ਅਹੁਦਾ?
ਸਤਨਾਮ ਸਿੰਘ ਜੀ ਕਹਿ ਰਹੇ ਜੀ ਕੋਈ ਉਹ ਸਤਨਾਮ ਸਿੰਘ ਜੀ, ਤੇ ਕਹਿੰਦੇ ਮੈਂ ਤੁਹਾਡੇ ਕੋਲ ਤਿੰਨ ਆਈਟਮਾਂ ਲੈ ਕੇ ਗਿਆ ਸੀ 2 ਹਫ਼ਤਾ ਪਹਿਲਾਂ ਜਦੋਂ ਮੀਂਹ ਪੈਂਦਾ ਸੀ, ਤੇ ਮੈਂ ਤੁਹਾਨੂੰ ਪੇਟੀਐਮ ਪੈਸੇ ਕਰਕੇ ਗਿਆ ਤੇ ਉਹ ਤੁਹਾਡੀਆਂ ਅਸੀਂ ਚੈੱਕ ਕਰਵਾਈਆਂ, ਕਹਿੰਦਾ ਤਿੰਨੇ ਆਈਟਮਾਂ ਡੁਪਲੀਕੇਟ ਨੇ ਉਹ। ਤੇ ਉਹ ਮੰਨਣ ਨੂੰ ਤਿਆਰ ਨਹੀਂ, ਕਹਿੰਦਾ ਤੁਹਾਡਾ ਮਾਲ ਸਾਰੇ ਡੁਪਲੀਕੇਟ ਆ। ਅੱਜ ਕੱਲ੍ਹ ਸਾਰੀ ਸਾਨੂੰ ਦੱਸ ਦਿਓ ਵੀ ਡੁਪਲੀਕੇਟ ਹੁੰਦਾ ਕਿਵੇਂ ਹੈ। ਤੁਹਾਡੇ ਕੋਲ ਕੱਲੀ ਕੱਲੀ ਆਈਟਮ ਦਾ ਬਿੱਲ ਦੇ ਰਹੇ ਹਾਂ ਤੁਹਾਨੂੰ ਅਸੀਂ, ਕੱਲੀ ਕੱਲੀ ਆਈਟਮ ਤੁਹਾਡੇ ਸਾਹਮਣੇ ਪਈ ਹੈ, ਕਿਸੇ ਨੂੰ ਚੈੱਕ ਕਰਾ ਲਓ, ਬਾਜ਼ਾਰ ਚੋਂ ਲਿਆ ਕੇ ਦਿਖਾ ਦਿਓ ਕਿਸੇ ਨੂੰ ਵੀ ਭਾਈ ਡੁਪਲੀਕੇਟ ਹੈ ਕਿ ਅਸਲੀ ਹੈ। ਕਹਿੰਦੇ ਨਹੀਂ, ਕਹਿੰਦਾ ਤੁਹਾਡਾ ਮਾਲ ਨਕਲੀ ਹੈ।
ਜਿਹੜਾ ਪੁਲਿਸ ਡਿਪਾਰਟਮੈਂਟ ਆਇਆ ਸੀਗਾ, ਉਹ ਕਿਸ ਦੇ ਕਹਿਣ ਤੇ ਆਇਆ ਸੀ ਤੇ ਕਿਹੜੀ ਜਾਣੀ ਕਿ ਉਹਨਾਂ ਦੇ ਕੋਲੋਂ ਕੋਈ ਲੈਟਰ ਜਾਰੀ ਕੀਤਾ ਹੋਣਾ ਜਾਂ ਡਿਪਾਰਟਮੈਂਟ ਵੱਲੋਂ ਕਿਸ?
ਹਾਂਜੀ, ਸਾਡੇ ਬੇਟੇ ਨੇ ਪੁੱਛਿਆ ਵੀ ਸਾਨੂੰ ਕੋਈ ਅਥਾਰਟੀ ਤਾਂ ਦੇ ਦਿਓ ਕੋ। ਕਹਿੰਦਾ ਤੈਨੂੰ ਸਭ ਕੁਝ ਦਿੰਦੇ ਆ, ਕਹਿੰਦਾ ਤੂੰ ਸਾਡੇ ਨਾਲ ਥਾਣੇ ਚੱਲ, ਤੈਨੂੰ ਸਭ ਕੁਝ ਅਥਾਰਟੀ ਵੀ ਦਿੰਦੇ ਆ, ਤੇਰਾ DVR ਵੀ ਦਿਖਾਉਂਦੇ ਆ ਤੈਨੂੰ ਤੇ ਮੋਬਾਈਲ ਵੀ ਦਿੰਦੇ ਆ ਤੈਨੂੰ, ਕਹਿੰਦਾ ਉੱਥੇ। ਤੇ ਇਹਨਾਂ ਨੇ ਸਾਰਾ ਮਾਲ ਸਾਡਾ ਢੇਰੀ ਕਰਕੇ ਮਤਲਬ ਢੇਰ ਲਾ ਦੇ ਉਰੇ। ਅਸੀਂ ਕਿਹਾ ਭਾਈ ਤੂੰ ਸੈਂਪਲ ਚੈੱਕ ਕਰਾਉਣਾ ਨਾ, ਇੱਕ ਇੱਕ ਪੀਸ ਲੈ ਜਾਓ, ਸੈਂਪਲ ਚੈੱਕ ਕਰਾਓ ਆਪਣਾ। ਤੁਸੀਂ ਜਿਹੜਾ ਮਾਲ ਸਾਡਾ ਪਿਆ ਆਪਣੇ ਕਿਸੇ ਵੀ ਰੂਮ 'ਚ ਅਸੀਂ ਰੱਖ ਦਿੰਦੇ ਹਾਂ, ਸੀਲ ਲਗਾ ਦਿਓ, ਸੀ ਲੋਕ ਕਰਕੇ ਤੁਸੀਂ ਲੈ ਜਾਓ। ਇਹਨਾਂ 30-40 ਥੈਲੇ ਸਾਡੇ ਮਾਲ ਦੇ ਭਰ ਲਏ, ਘੱਟੋ ਘੱਟ 4-5 ਲੱਖ ਰੁਪਏ ਦਾ ਮਾਲ ਸੀ ਜੀ ਉਹ। ਤੇ ਮੰਨਿਆ ਨਹੀਂ ਜੀ ਗੱਲ ਉਹ, ਕਹਿੰਦਾ ਅਸਾਂ ਲੈ ਕੇ ਜਾਣਾ। ਫਿਰ ਉਹਨਾਂ ਨੇ ਆਪਣੇ ਟੈਂਪੂ ਲੈਣ ਭੇਜਤਾ, SHO ਸਾਹਿਬ ਉਹਨਾਂ ਨੂੰ ਲੈ ਗਏ ਆਪਣਾ ਨੀਤੇ ਨੂੰ, ਬੇਟੇ ਨੂੰ ਉੱਥੇ ਲੈ ਗਏ ਨਾਲ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਉਹਨੂੰ ਰਿਕੁਐਸਟ ਕੀਤੀ, ਮੈਂ ਕਿਹਾ ਤੁਸੀਂ ਸਾਡਾ ਮਾਲ ਨਾ ਲਿਆਓ, ਸਾਡੀ ਸਾਰੀ ਇਹਦੇ ਵਿੱਚ ਸਾਰੀ ਬੇਇੱਜ਼ਤੀ ਹੋ ਜਾਣੀ ਹੈ, ਸਾਡਾ 70 ਸਾਲ ਪੁਰਾਣਾ ਬਿਜ਼ਨਸ ਹੈ।
ਅਸੀਂ ਪਹਿਲਾਂ ਰੇਲਵੇ ਬੋਰਡ ਤੇ ਦੁਕਾਨ ਸੀ, ਉਦੋਂ ਸਟੈਂਡ ਹੋ ਕੇ ਅਸੀਂ ਇੱਥੇ ਪਹੁੰਚੇ ਹਾਂ ਜੀ ਹੁਣ ਤੱਕ। ਜੇ ਅਸੀਂ ਅਸਲੀ ਮਾਲ ਵੇਚਿਆ ਤਾਂ ਹੀ ਅਸੀਂ ਉਰੇ ਤੱਕ ਪਹੁੰਚੇ ਹਾਂ। ਜੇ ਅਸੀਂ ਡੁਪਲੀਕੇਟ ਮਾਲ ਵੇਚਦੇ, ਅਸੀਂ ਤਾਂ ਥੱਲੇ ਹੀ ਰਹਿ ਜਾਣਾ ਸੀ, ਅਸੀਂ ਕਿੱਥੇ ਕਾਮਯਾਬ ਹੋਣਾ ਸੀ।
ਕੋਈ ਡਿਪਾਰਟਮੈਂਟ ਵੱਲੋਂ ਕੋਈ ਲੈਟਰ ਦਿਖਾਈ ਗਈ ਆ?
ਕੁਛ ਉਹਨਾਂ ਕੋਲ ਤਿੰਨ ਸੀਗੇ, ਲੈਟਰਾਂ ਦਿਖਾਈਆਂ, ਹੁਣ ਇਹ ਨਹੀਂ ਪਤਾ ਵੀ ਅਸਲੀ ਹੈ ਕਿ ਨਕਲੀ ਹੈ, ਤਾਂ ਇਹਨਾਂ ਨੂੰ ਪਤਾ ਜੀ ਉਹ।
ਨਹੀਂ, ਜੇ ਪੁਲਿਸ ਮੰਨ ਲਓ ਆਈ ਆ ਤਾਂ ਕਿਸੇ ਗੱਲ ਕਾਰਨ ਹੀ ਆਈ ਆ, ਜੇ ਕੋਈ ਓਰੀਜਨਲ
ਪੁਲਿਸ ਵਾਲੇ ਨੇ ਤਾਂ ਤੇ ਉਹਦੀ ਉਹ ਕੀਤੀ ਹੈ ਜੀ ਸਾਰੀ। ਫਿਰ ਮੈਨੂੰ ਉਹਨੇ ਸਤਨਾਮ ਸਿੰਘ ਕਿਹਾ, ਕਹਿੰਦਾ ਕੋਈ ਨਹੀਂ, ਕਹਿੰਦਾ ਤੁਸੀਂ ਆਪਾਂ ਥੋੜੀ ਸੈਟਿੰਗ ਕਰਾ ਦਿੰਦੇ ਆ ਪੁਲਿਸ ਵਾਲੇ ਨਾਲ। ਸਤਨਾਮ ਸਿੰਘ ਨੇ ਇਹ ਗੱਲ ਕਹੀ ਹੈ, ਕਹਿੰਦਾ ਅਸੀਂ ਕਰ ਲਓ, ਕਹਿੰਦਾ ਤੁਹਾਡਾ ਮਾਲ ਘੱਟ ਲੈ ਜਾਂਗੇ ਆਪਾਂ।
ਤੁਹਾਨੂੰ ਕੀ ਲੱਗਦਾ ਇਹ ਕੋਈ ਫਰਾਡ ਨੇ ਜਾਂ ਫਿਰ
ਸਾਨੂੰ ਕੁਝ ਨਹੀਂ ਪਤਾ ਜੀ, ਸਾਡੇ ਦਾ ਮਤਲਬ ਹੀ ਡੁਪਲੀਕੇਟ ਕੋਈ ਵੀ ਇੱਕ ਵੀ ਸੌਦਾ ਕੋਈ ਕੱਢ ਦੇ ਡੁਪਲੀਕੇਟ।
ਕੋਈ ਰਿਟਰਨ ਕੰਪਲੇਂਟ ਕੀਤੀ ਆ ਕੋਈ?
ਜਿਹੜੇ ਅਫਸਰ ਬਣ ਕੇ ਆਏ ਨੇ ਫਰਾਡ ਲੱਗ ਰਹੇ ਨੇ, ਕੀ ਲੱਗ?
ਇਹ ਸਾਨੂੰ ਫਰਾਡ ਜੀ ਲੱਗਦਾ ਜੀ ਇਹ ਬੰਦਾ।
ਨਹੀਂ, ਜਿਹੜੇ ਪੁਲਿਸ ਅਧਿਕਾਰੀ ਆਏ ਸੀਗੇ, ਜਿਹੜੇ ਨਾਲ ਆਏ ਸੀਗੇ, ਕੋਈ ਉਹਨਾਂ ਨੂੰ ਤੁਸੀਂ ਰਿਟਰਨ ਕੰਪਲੇਂਟ ਕਰਕੇ ਆਏ ਹੋ ਪ੍ਰੈਜ਼ੈਂਟ?
ਹਾਂਜੀ, ਉੱਥੇ ਤਾਂ ਪਤਾ ਹੀ ਨਹੀਂ ਹੈ ਜੀ ਉਹਨਾਂ ਨੂੰ। ਇੱਥੇ 10 ਬੰਦੇ ਦੀ ਟੀਮ ਆਈ ਹੈ, ਜਿਵੇਂ ਅਸੀਂ ਕੋਈ ਸਾਰੇ ਟੈਰਰਿਸਟ ਨੇ ਉਰੇ।
ਜੇ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ, ਤੁਸੀਂ ਕੀ ਪੁਲਿਸ ਕੰਪਲੇਂਟ ਕੀਤੀ ਹੈ ਜਾਂ ਕਰਨੀ ਹੈ?
ਨਹੀਂ, ਹੁਣ ਤੱਕ ਦੇਖਦੇ ਹੀ ਕਰਦੇ ਹਾਂ, ਉਹਦਾ ਸੋਚਦੇ ਹਾਂ, ਇਹਦੇ ਬਾਰੇ ਵਿਚਾਰ ਕਰਦੇ ਹਾਂ ਜੀ। ਸਾਰੇ ਐਸੋਸੀਏਸ਼ਨ ਦੇ ਨਾਲ ਅਸੀਂ ਮਿਲ ਕੇ ਕਰਾਂਗੇ ਕੁਛ ਨਾ ਕੁਛ। ਤਾਂ ਇਹਦਾ ਕੱਲ੍ਹ ਨੂੰ ਕਿਸੇ ਹੋਰ ਕੋਲ ਚਲੇ ਜਾਣਗੇ, ਕੱਲ੍ਹ ਨੂੰ ਉੱਥੇ ਵੀ ਧੱਕਾ ਕਰਨਗੇ। ਅਸੀਂ ਸਾਨੂੰ 4 ਘੰਟੇ ਤੱਕ ਇਹਨਾਂ ਨੇ ਸਾਨੂੰ ਅੰਦਰ ਰੱਖਿਆ ਜੀ ਇਹ, ਨਾ ਸਾਨੂੰ ਬਾਹਰ ਜਾਣ ਦਿੱਤਾ, ਨਾ ਬਾਥਰੂਮ ਜਾਣ ਦਿੱਤਾ, ਨਾ ਸਾਡੇ ਟੈਲੀਫੋਨ ਲੈ ਲਏ।
ਜਿਹੜੀ ਤੁਹਾਡੀ ਜਿਵੇਂ ਤੁਹਾਡੀ ਕਰਿਆਨਾ ਐਸੋਸੀਏਸ਼ਨ ਹੈਗੀ ਹੈ, ਤੁਹਾਡੀਆਂ ਦੁਕਾਨਾਂ ਵੀ ਹੋਲਡ ਹੈਗੀਆਂ ਨੇ, ਕੀ ਕੋਈ ਲਿਮਟ ਹੁੰਦੀ ਹੈ ਸਮਾਨ ਰੱਖਣ ਦੀ ਵੀ ਇੰਨੀ ਲਿਮਟ ਰੱਖ
ਹਾਂਜੀ, ਨਹੀਂ, ਸਮਾਨ ਜਿੰਨਾ ਮਰਜ਼ੀ ਰੱਖੋ ਜੀ, ਇਹਦਾ ਆਪਣੀ ਇੱਛਾ ਹੈ।
ਇਹ ਅਨਲਿਮਟਿਡ ਯਾਨੀ ਕਿ ਸਟਾਕ ਤੁਸੀਂ ਸਟਾਕ
ਹਾਂਜੀ ਹਾਂ, ਸਾਡੇ ਕੋਲ ਕੋਈ ਚੱਕਰ ਨਹੀਂ, ਅਸੀਂ ਤਾਂ ਬਿੱਲ ਨਾਲ ਮਾਲ ਲੈਣਾ ਜੀ, ਸਾਰਾ ਬਿੱਲ ਨਾਲੇ ਵੇਚਣਾ ਅੱਗੇ ਜੀ।
ਜਿਹੜੇ ਨਾਲ ਤੁਹਾਡੇ ਕੁਝ ਮੁਲਾਜ਼ਮ ਵੀ ਦੱਸੇ ਜਾਂਦੇ ਹੈਗੇ ਨੇ ਵੀ EMPLOYEE ਹੈਗੇ ਨੇ, ਕੀ ਉਹ EMPLOYEE ਹੈਗੇ ਨੇ ਜਾਂ ਕਿੱਦਾਂ?
ਨਹੀਂ, ਉਹ ਸਰ ਮੈਂ ਹਾਇਰ ਕੀਤੇ ਹੋਏ ਆ ਆਪਣੀ ਤਰਫ ਤੋਂ।
ਡਿਪਾਰਟਮੈਂਟ ਹਾਇਰ ਕਰ ਸਕਦਾ?
ਹਾਂ, ਡਿਪਾਰਟਮੈਂਟ ਵੀ ਹਾਇਰ ਕਰ ਸਕਦਾ, ਮੈਂ ਵੀ ਹਾਇਰ ਕਰ ਸਕਦਾ। ਐਕਚੁਅਲੀ ਉਹਨਾਂ ਦੇ ਸਾਰੇ ਆਧਾਰ ਕਾਰਡ ਵਗੈਰਾ ਡਿਪਾਰਟਮੈਂਟ ਦੇ ਅੰਦਰ ਹੈ।
ਕਿਹੜੀ ਕੰਪਨੀ ਕਿਹੜੀ ਹੈ ਤੁਹਾਡੀ?
Speed search private limited, Chandigarh, sector 34। ਉੱਥੇ ਸਾਰਾ ਕੁਝ ਲੀਗਲ ਦੇ ਵਿੱਚ ਹੈ, ਸਾਰਾ ਕੁਝ ਲੀਗਲ ਦੇ ਵਿੱਚ ਹੈ ਸਰ, ਕੁਝ ਵੀ ਅਨਲੀਗਲ ਨਹੀਂ ਹੈਗਾ। ਅਸੀਂ ਪੂਰੇ ਪ੍ਰੋਸੈਸ ਦੌਰਾਨ ਆਏ ਹੋਏ ਹਾਂ।
ਜਿਹੜੇ ਡਾਕੂਮੈਂਟ ਹੈ ਤੁਸੀਂ ਸ਼ੋਅ ਕਰੋਗੇ?
ਉਹ ਸ਼ੋਅ ਕਰ ਦਿੰਦਾ ਸਰ, ਮੇਰੇ ਕੋਲ ਗੱਡੀ 'ਚ ਪਏ ਆ।
ਹੋਰ ਕਿਤੇ ਵੀ ਕੀਤੀ ਹੈ ਰੇਡ ਇਸ ਤੋਂ ਇਲਾਵਾ?
ਨਹੀਂ, ਮੈਂ ਤਾਂ ਸਰ ਫਸਟ ਇਹੀ ਰੇਡ ਕੀਤੀ ਸੀ ਸਟਾਰਟਿੰਗ।
ਤੁਸੀਂ ਕਿਸੇ ਸ਼ਿਕਾਇਤ ਤੇ ਆਏ ਹੋ, ਐਵੇਂ ਹੀ ਆਏ ਹੋ?
ਨਹੀਂ ਸਰ, ਐਵੇਂ ਨਹੀਂ ਆਏ ਹੈਗੇ ਸਰ ਅਸੀਂ। ਪਹਿਲਾਂ ਸਰ ਸਾਨੂੰ ਇਨਫੋਰਮੇਸ਼ਨ ਹੋਈ ਵੀ ਇੱਥੇ ਡੁਪਲੀਕੇਟ ਸਮਾਨ ਵਿਕਦਾ, ਤਾਂ ਇੱਥੇ ਅਸੀਂ ਉਹ ਲਿੱਤਾ, ਸੈਂਪਲ ਲਿੱਤੇ, ਸੈਂਪਲ ਬਾਏ ਕੀਤੇ।
ਬਾਈ ਨੇਮ ਕੰਪਲੇਂਟ ਹੈ?
ਸੈਂਪਲ ਬਾਏ ਕਰਨ ਤੋਂ ਨਹੀਂ ਸਰ, ਬਾਈ ਨੇਮ ਕੰਪਲੇਂਟ ਨਹੀਂ ਹੈਗੀ, ਬਾਈ ਨੇਮ FIR ਬਾਅਦ ਚ ਹੁੰਦੀ ਹੈ।
ਨਹੀਂ, ਜਿਹੜੀ ਤੁਹਾਡੀ ਕਹਿੰਦੇ ਤੁਹਾਡੇ ਵੱਲੋਂ ਜਿਹੜੇ ਤੁਹਾਡੇ ਵੱਲੋਂ ਜਾਣੀ ਕਿ ਤੁਸੀਂ
ਇੱਧਰ ਆ ਜਾ, ਉਰੇ ਆ ਜਾ, ਮੇਰੇ ਕੋਲ ਆ ਜਾ। ਸਰ, ਇਹ ਜਿਹੜੇ ਹੁਣ ਇਹ ਜਿਹੜੇ ਬੰਦਿਆਂ ਨਾਲ ਮੇਰੇ ਨਾਲ ਆਏ, ਉਹਨਾਂ ਨੂੰ ਉਹ ਕਰਨ ਲੱਗੇ ਆ, ਕੁੱਟਮਾਰ ਕਰਨ ਲੱਗੇ ਆ। ਪਲੀਜ਼ ਇਹਨਾਂ ਦੇ ਉਹ ਕੀਤਾ ਜਾਵੇ।
ਨਾਮ ਆਪਣਾ?
ਸੰਦੀਪ ਸ਼ਰਮਾ।
ਅੱਛਾ, ਕਿੱਥੋਂ ਆਏ ਸਰ, ਕਿਹੜੀ ਜਗ੍ਹਾ ਤੋਂ?
ਸਰ, ਚੰਡੀਗੜ੍ਹ ਹੈੱਡ ਆਫਿਸ ਹੈ ਜੀ, ਸੈਕਟਰ 34।
ਅੱਛਾ ਜੀ।
ਅੱਜ ਡੁਪਲੀਕੇਸੀ ਦਾ ਪਤਾ ਲੱਗਿਆ ਸੀ, ਉੱਥੇ ਰੇਡ ਹੋਈ ਹੈ।
ਹਾਂ,
ਹੁਣ ਸਰ ਚੈੱਕ ਕਰ ਰਹੇ, ਦੇਖਦੇ ਕਿਆ
ਤੇ ਸਰ ਤੁਸੀਂ ਡੁਪਲੀਕੇਟ ਕਿੱਦਾਂ ਕਹਿ ਰਹੇ? ਜਦ ਇਹਨਾਂ ਕੋਲ ਬਿਲਿੰਗ ਹੈਗੀ ਆ ਪੂਰੀ, ਕਾਫੀ ਦੇਰ ਤੋਂ ਕੰਪਨੀ ਦੀ ਬਿਲਿੰਗ ਹੈਗੀ ਇਹਨਾਂ ਕੋਲ, ਤੇ ਤੁਸੀਂ ਡੁਪਲੀਕੇਟ ਕਿੱਦਾਂ ਕਹਿ ਰਹੇ ਹੋ?
ਸਰ ਉਹ ਚੈੱਕ ਕਰਦੇ ਸਰ, ਮੈਂ ਹੁਣੀ ਜਸਟ ਪਹੁੰਚਿਆ, ਹੁਣੀ ਚੈੱਕ ਕਰ ਰਿਹਾ ਸਰ। ਚੈੱਕ ਕਰਕੇ ਉਹਦਾ ਪ੍ਰੋਪਰ ਰਿਪਲਾਈ ਦਵਾਂਗਾ।
ਤੁਹਾਡਾ ਨਾਮ ਕੀ ਹੈ sir?
Sandeep Sharma, Sector 34, speed search.
Sandeep Sharma.
ਇੱਥੇ ਅੱਜ ਆਪਣਾ ਖੰਨਾ ਸਿਟੀ 1 'ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ ਕੋਈ ਸਤਨਾਮ ਸਿੰਘ ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਉਹਨਾਂ ਦਾ DVR ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ 'ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ। ਪੁਲਿਸ ਪਾਰਟੀ ਵੀ ਨਾਲ ਸੀਗੀ ਜੀ, ਉਹਦੇ ਲਈ ਅਸੀਂ SHO ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ ਤੇ ਐਕਸ਼ਨ ਹੋਊਗਾ ਲਿਆ ਜਾਊਗਾ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।